ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆਂ, ਸਾਰੇ ਭੈਣ ਭਰਾ ਚੜ੍ਹਦੀ ਕਲਾ ਚ ਹੋਣ, ਲਹਿੰਦਾ ਤੇ ਚੜ੍ਹਦਾ ਪੰਜਾਬ ਸਦਾ ਹੀ ਖੁਸ਼ ਰਹੇ ਭਾਈ। ਤੇ ਜਿਹੜੀ ਆ ਬਲਾ ਆਈ ਸੀ, ਜੇ ਟਲੀ ਰਵੇ ਤਾਂ ਬਹੁਤ ਵਧੀਆ ਹੈ, ਪਰ ਮੈਨੂੰ ਟਲਦੀ ਨਹੀਂ ਦੀਂਹਦੀ। ਤੇ ਹੋਣੀ ਉਹ ਗੱਲ ਆ, ਉਹ ਆਪਣੇ ਨਾਲ ਉਹ ਕਹਿੰਦਾ ਆ ਸ਼ੇਰ ਆ ਗਿਆ ਓਏ, ਸ਼ੇਰ ਆ ਗਿਆ, ਉਹ ਵੀ ਡਰਾ ਦਿੰਦਾ ਸੀ ਪਿੰਡ ਵਾਲਿਆਂ ਨੂੰ, ਹਨਾ। ਤੇ ਉਹ ਜਿੱਦੇ ਆ ਗਿਆ ਉਹਦੇ ਉਹਨੇ ਬਹੁਤ ਚੀਕਾਂ ਮਾਰੀਆਂ, ਪਿੰਡ ਵਾਲੇ ਕਹਿੰਦੇ ਐਵੇਂ ਭਕਾਈ ਮਾਰਦਾ, ਤਾਂ ਰੋਜ਼ ਦਾ ਕੰਮ ਆ। ਉਹਦੇ ਸ਼ੇਰ ਆਇਆ ਸੀ, ਉਹਦੇ ਉਹਦਾ ਯਕੀਨ ਨਹੀਂ ਮੰਨਿਆ। ਇਹੀ ਕੰਮ ਆਪਣੇ ਵਾਲਿਆਂ ਨਾਲ ਹੋਣਾ, ਜਿੱਦੇ ਲੜਾਈ ਲੱਗ ਗਈ ਆਪਾਂ ਯਕੀਨ ਨਹੀਂ ਮੰਨਣਾ, ਆਪਾਂ ਕਹਾਂਗੇ ਅੱਗੇ ਵਾਂਗੂ ਡਫੂੰਗ ਹੈ, ਉਦੋਂ ਪਤਾ ਨਹੀਂ ਅੰਦਰ ਪਿਆ ਤੇਰਾ ਬੰਬ ਸਿੱਟੇ ਜਾਣ ਯਾਰ, ਹੈਂ। ਵੀ ਤਾਂ ਕਰਕੇ ਭਾਈ ਵੀ ਧਿਆਨ ਹੀ ਰੱਖਣਾ ਪੈਣਾ ਵੀ ਬਾਕੀ ਦਾ ਟਲ ਜੇ ਤਾਂ ਬਹੁਤ ਵਧੀਆ ਚੀਜ਼ ਹੈ, ਸਾਰੇ ਹੀ ਚਾਹੁੰਦੇ ਆ। ਤੇ ਜਿਹੜੇ ਆਹ ਜਿਵੇਂ ਉਹ ਕਹਿੰਦਾ ਨਾ, ਕੋਈ ਅਰਬ ਦੇਸ਼ ਦਾ ਰਾਜਾ ਸੀਗਾ ਖਲੀਫਾ, ਉਹਦਾ ਸ਼ਾਸਨ ਸੀ, ਉਹਦਾ ਰਾਜ ਸੀ, ਉਹਦੇ ਰਾਜ ਦੇ ਵਿੱਚ ਮਤਲਬ ਕਿ ਕੰਮਕਾਜ ਤਾਂ ਵਧੀਆ ਚੱਲ ਰਿਹਾ ਸੀ, ਸਭ ਤੋਂ ਵੱਧ ਗੁਲਾਮ ਰੱਖੇ ਸੀ ਉਹਨੇ। ਇੱਕ ਗੁਲਾਮ ਨੂੰ ਨਾਲ ਰੱਖਦਾ ਸੀ ਉਹ, ਸਭ ਤੋਂ ਵੱਧ ਕੰਮ ਉਹ ਤੋਂ ਲੈਂਦਾ ਸੀ, ਸਭ ਤੋਂ ਵੱਧ ਗੱਲ ਉਹਦੀ ਮੰਨਦਾ ਸੀ, ਸਭ ਤੋਂ ਵੱਧ ਭਰੋਸਾ ਉਹ ਤੇ ਕਰਦਾ ਸੀ। ਦੂਜੇ ਗੁਲਾਮ ਉਹ ਗੁਲਾਮ ਤੇ ਔਖੇ ਹੋ ਗਏ ਵੀ ਸਾਲਾ ਇਹ ਵੀ ਗੁਲਾਮ ਆ, ਆਪਾਂ ਵੀ ਗੁਲਾਮ, ਇਹ ਨਜ਼ਾਰੇ ਲੈਂਦਾ ਯਾਰ, ਇਹਨੂੰ ਫੜਾਓ ਕਹਿੰਦੇ। ਹੁਣ ਪਤਾ ਲੱਗ ਗਿਆ ਰਾਜੇ ਨੂੰ ਵੀ ਇਹ ਤੇ ਔਖੇ ਆ। ਰਾਜੇ ਨੇ ਇੱਕ ਬੰਦੇ ਨੂੰ ਕਿਹਾ, ਕਹਿੰਦਾ ਇਹ ਗੁਲਾਮ ਨਹੀਂ, ਇਹ ਬੰਦਾ ਜਿੱਡੀ ਸੋਚ ਦਾ ਮਾਲਕ ਹੈ ਨਾ, ਇਹ ਸਲਾਹਕਾਰ ਬਣਨ ਦੇ ਕਾਬਲ ਹੈ ਰਾਜੇ ਦਾ, ਇਹ ਤਾਂ ਇੱਕ ਨਾਂ ਦਾ ਗੁਲਾਮ ਹੈ। ਉਹ ਕਹਿੰਦਾ ਵੀ ਕਿਵੇਂ? ਉਹ ਕਹਿੰਦਾ ਮੈਂ ਦੇਖ ਲਓ ਇਹਦੇ ਸਾਹਮਣੇ ਤੁਹਾਡੇ ਇਹ ਤੋਂ ਸਵਾਲ ਪੁੱਛਦਾ ਤੇ ਜਵਾਬ ਦੇਊਗਾ, ਠੀਕ ਹੈ, ਫਿਰ ਆਪਾਂ ਦੂਜਿਆਂ ਤੋਂ ਪੁੱਛ ਲਾਂਗੇ, ਉਹਨਾਂ ਨੂੰ ਸਾਈਡ ਲੈ ਜਾਓ। ਉਹ ਸਾਈਡ ਤੇ ਕਰਤੇ, ਉਹਨੂੰ ਰਾਜੇ ਨੇ ਕੋਲੇ ਬਹਾ ਲਿਆ। ਰਾਜੇ ਨੇ ਸਵਾਲ ਪੁੱਛਿਆ ਉਹਨੂੰ, ਕਹਿੰਦਾ ਲੈ ਵੀ ਗੱਲ ਸੁਣ ਲੈ ਕਾਕਾ, ਸਰੀਰ ਦਾ ਬਿਹਤਰੀਨ ਅੰਗ ਕਿਹੜਾ ਸਾਰਿਆਂ ਨਾਲੋਂ, ਸਾਰਿਆਂ ਨਾਲੋਂ ਚੰਗਾ ਅੰਗ ਕਿਹੜਾ ਸਰੀਰ ਦਾ? ਉਹਨੇ ਦੋ ਮਿੰਟ ਸੋਚ ਕੇ ਉਹ ਕਹਿੰਦਾ, ਰਾਜਾ ਸਾਹਿਬ ਵੀ ਮੈਨੂੰ ਲੱਗਿਆ ਵੀ ਮੇਰੇ ਮੁਤਾਬਕ ਤਾਂ ਬਿਹਤਰੀਨ ਅੰਗ ਸਭ ਤੋਂ ਵਧੀਆ ਹੱਥ ਆ ਆਪਣੇ, ਜਿਹੜੇ ਸਾਰੇ ਕਾਰਿਆ ਕਰਦੇ ਆ ਸੁਬਾਹ ਤੋਂ ਸ਼ਾਮ ਤੱਕ। ਉਹ ਕਹਿੰਦਾ ਵੈਰੀ ਗੁੱਡ ਯਾਰ। ਉਹ ਕਹਿੰਦਾ ਆਹ ਦੇਖ ਲਓ ਜੀ। ਉਹ ਕਹਿੰਦਾ ਨੰਬਰ ਦੋ ਤੇ ਸਭ ਤੋਂ ਬਿਹਤਰੀਨ ਤੇ ਸਭ ਤੋਂ ਮਾੜਾ ਅੰਗ ਕਿਹੜਾ?
ਹੁਣ ਇੱਕ ਅੰਗ ਆ, ਕੰਮ ਉਹਦੇ ਦੋ ਆ, ਉਹ ਚੰਗਾ ਵੀ ਹੈ ਤੇ ਉਹ ਮਾੜਾ ਵੀ ਹੈ। ਕਹਿੰਦਾ ਉਹ ਦੱਸ ਕਿਹੜਾ? ਉਹ ਕਹਿੰਦਾ ਉਹ ਜ਼ੁਬਾਨ ਹੈ। ਠੀਕ ਹੈ, ਜੇ ਉਹ ਕਹਿੰਦਾ ਆਪਾਂ ਚੰਗਾ ਕਰਦੇ ਆ, ਜੇ ਕੋਈ ਹੋਰ ਕਰਦੇ ਆ, ਆਪਾਂ ਨੂੰ ਸ਼ਾਬਾਸ਼ੀ ਵੀ ਦਵਾ ਦਿੰਦੀ ਹੈ, ਇਨਾਮ ਵੀ ਦਵਾ ਦਿੰਦੀ ਹੈ। ਤੇ ਜੇ ਕੋਈ ਮਾੜਾ ਕੰਮ ਕਰ ਜੇ ਜਾਂ ਗਲਤ ਬੋਲ ਜੇ, ਕਿਸੇ ਦੇ ਸਾਹਮਣੇ ਉਲਟ ਬੋਲ ਜੇ, ਨਿੰਦਿਆ ਕਰ ਜੇ, ਛਿੱਤਰ ਵੀ ਪਵਾ ਦਿੰਦੀ ਹੈ। ਇਸ ਕਰਕੇ ਮਾੜਾ ਵੀ ਇਹੀ ਹੈ, ਚੰਗਾ ਵੀ ਇਹੀ ਹੈ। ਉਹ ਕਹਿੰਦਾ ਬਿਲਕੁਲ ਸਹੀ ਗੱਲ ਹੈ ਤੇਰੀ। ਉਹ ਕਹਿੰਦਾ ਹੁਣ ਦੂਜਿਆਂ ਨੂੰ ਪੁੱਛ ਲਓ ਜੀ। ਉਹ ਕਹਿੰਦਾ ਵੀ ਸੱਦੋ। ਉਹਨਾਂ ਨੂੰ ਪੁੱਛਿਆ, ਉਹ ਕਹਿੰਦੇ ਵੀ ਸਭ ਤੋਂ ਸਰੀਰ ਦਾ ਬਿਹਤਰੀਨ ਅੰਗ ਕਿਹੜਾ? ਉਹ ਕਹਿੰਦੇ ਮੂੰਹ, ਜਿਹੜਾ ਖਾਂਦਾ। ਉਹ ਕਹਿੰਦਾ ਲੈ ਫੜ ਲਓ ਪੂਛ ਇਹਨਾਂ ਦੀ, ਜੇ ਹੱਥ ਨਾ ਹੋਣ ਤਾਂ ਮੂੰਹ ਖਾਊ ਕਿਵੇਂ? ਉਹ ਕਹਿੰਦੇ ਬਿਲਕੁਲ। ਉਹ ਕਹਿੰਦਾ ਵੀ ਹੁਣ ਮੈਂ ਦੇਖ ਲਓ ਫਾਂਸੀ ਦੇ ਦੂੰਗਾ ਜੇ ਹੁਣ ਵਾਲਾ ਸਵਾਲ ਗਲਤ ਦੱਸਿਆ। ਸਭ ਤੋਂ ਮਾੜਾ ਅੰਗ ਕਿਹੜਾ? ਕਹਿੰਦੇ ਹੱਥ। ਉਹ ਕਹਿੰਦਾ ਉਹ ਕਿਵੇਂ? ਕਹਿੰਦਾ ਗੰਦਾ ਧੋਂਦੇ ਆ ਯਾਰ ਇਹ। ਉਹ ਕਹਿੰਦਾ ਲਟਕਾਓ ਇਹਨਾਂ ਨੂੰ, ਸਾਲੇ ਗੁਲਾਮ ਬਣਨ ਦੇ ਕਾਬਲ ਵੀ ਨਹੀਂ ਇਹ। ਹੈਂ ਵੀ ਉਹੀ ਗੱਲ ਆ ਭਾਈ ਵੀ ਜਿੰਨੀ ਮਰਜ਼ੀ ਸਲਾਮ ਅਲੈਕਮ ਬੁਲਾ ਲਓ, ਉਹਨਾਂ ਦੇ ਦਿਲ 'ਚ ਜਿਹੜਾ ਚੰਗਾ ਭਲਾ ਸਤਿ ਸ੍ਰੀ ਅਕਾਲ ਵਾਲਾ ਹੀ ਹੋਊਗਾ, ਨਮਸਤੇ ਵਾਲਾ ਵੀ ਚੰਗਾ ਹੋਊਗਾ। ਉਹਨਾਂ ਨੂੰ ਲੋਕਾਂ ਨੂੰ ਕੋਈ ਦੁਬਈ ਇੱਕ ਐਸਾ ਸ਼ਹਿਰ ਹੈ, ਦੁਬਈ ਇੱਕ ਦੁਨੀਆ ਦਾ ਵਰਲਡ ਦਾ ਸਭ ਤੋਂ ਤਕੜਾ ਅਜੂਬਾ ਬਣ ਗਿਆ ਦੁਬਈ। ਵਰਲਡ ਚੋਂ ਜੇ ਸਭ ਤੋਂ ਉੱਪਰ ਹੈ, top class A class Dubai ਹੈ, ਯੂ ਏ ਈ। ਠੀਕ ਹੈ, ਦੇਖੋ ਕਿੱਥੇ ਪਹੁੰਚ ਗਿਆ ਯਾਰ ਤੇ ਕਿੱਥੇ ਸੀ ਜਦੋਂ ਆਪਣੇ ਬੰਦੇ ਕੰਮ ਕਰਦੇ। ਅਮਰੀਕਾ ਵਰਗੇ ਦੇਸ਼ ਨੌਕਰ ਰੱਖਿਆ, ਕੇਅਰ ਟੇਕਰ ਰੱਖਿਆ ਬੰਦੇ ਨੇ ਵੀ ਇਹਨੂੰ ਚਲਾਉਣਾ ਹੈ ਤੁਸੀਂ। ਹਿਸਾਬ ਲਾ ਲਓ ਕਿੱਥੇ ਦਾ ਕਿੱਥੇ ਗਿਆ। ਮਰੀਨਾ ਬੀਚ ਬਣਾਤੀਆਂ, ਅੱਡੋ ਅੱਡੀ ਦੋ ਬਣਾਤੀਆਂ, ਹੋਰ ਬਣਾਤੀ ਇੱਕ ਜਿਹੜੀ ਪਹਿਲਾਂ ਵਾਲੀ ਸੀ ਉਹ ਤਾਂ ਸੀ, ਇੱਕ ਸਮੁੰਦਰ ਦੇ ਵਿੱਚ ਨਵੀਂ ਬਣਾਤੀ ਬੰਦੇ ਨੇ। ਬੁਰਜ ਖਲੀਫਾ ਨਵਾਂ ਬਣਾਤਾ। ਬੁਰਜ ਖਲੀਫੇ ਦਾ ਮਤਲਬ ਕੀ ਹੈ? ਉਹ ਇਹ ਨਹੀਂ ਬਿਲਡਿੰਗ ਹੈ, ਉਹਨੂੰ ਨਾਂ ਦਿੱਤਾ ਹੈ ਖਲੀਫਾ, ਆਪ ਦਾ ਨਾਂ ਉਹਦਾ ਰਾਜੇ ਦਾ ਜਿਹੜਾ ਬੇਟਾ ਸੀ, ਜ਼ੈਦ ਦਾ ਪੋਤਾ ਸੀ, ਉਹਦਾ ਨਾਂ ਖਲੀਫਾ, ਉਹਨੇ ਆਪ ਦੇ ਨਾਂ ਤੇ ਰੱਖਿਆ ਬੁਰਜ ਖਲੀਫਾ ਬਿਲਡਿੰਗ। ਕਈ ਥਾਈਂ ਬਹੁਤ ਨਾਂ ਰੱਖੇ ਵੇ ਉਹਦੇ, ਬਹੁਤ ਦੇਸ਼ਾਂ ਦੇ ਵਿੱਚ ਵੀ ਅੱਡੋ ਅੱਡੀ ਖੋਲ੍ਹੇ ਵੀ ਆ, ਖਲੀਫਾ ਫਲਾਨਾ ਖਲੀਫਾ, ਉਹ ਸਾਰੇ ਉਹਦੇ ਨਾਂ ਤੇ ਚੱਲ ਰਿਹਾ ਕੰਮ। ਤੇ ਸਭ ਤੋਂ ਅਮੀਰ ਹੈ, ਸੋਨੇ ਦੀਆਂ ਕਾਰਾਂ ਦੁਬਈ ਦੇ ਵਿੱਚ, ਤੁਹਾਨੂੰ ਪਤਾ ਸੋਨੇ ਦੀ ਕਾਰ ਤਾਂ ਬਾਹਲੀ ਦੂਰ ਦੀ ਗੱਲ ਹੈ, ਇਹਦਾ ਰਿਮ ਪਾਉਣਾ ਔਖਾ ਯਾਰ। ਹੈਂ ਤੇ ਉਹਨੇ ਵੀ ਕਾਰਾਂ ਵੀ ਸੋਨੇ ਦੀਆਂ ਰੱਖਦੇ ਆ ਬੰਦੇ ਯਾਰ। ਤੇ ਸਭ ਤੋਂ ਸ਼ਾਂਤੀਪੂਰਵਕ ਹੈ, ਜੇ ਕਿਸੇ ਬੰਦੇ ਨੇ ਲਾਈਫ ਕੱਢਣੀ ਹੋਵੇ ਚੰਗੀ, ਬਿਲਕੁਲ ਚੰਗੀ ਲਾਈਫ ਚਾਹੁੰਦਾ ਤਾਂ ਉਹ ਜਾਵੇ ਦੁਬਈ।
ਜੇ ਕਿਸੇ ਨੂੰ ਇੱਥੇ ਖਤਰਾ ਥ੍ਰੈਟ ਹੈ, ਉਹ ਜਾਵੇ ਦੁਬਈ, ਕੋਈ ਰੌਲਾ ਨਹੀਂ, ਜਿੱਥੇ ਮਰਜ਼ੀ ਤੁਰਿਆ ਫਿਰੇ, ਕੋਈ ਜੁੱਤੀ ਨਹੀਂ ਮਾਰੂ, ਕੋਈ ਉੱਚੀ ਨਹੀਂ ਬੋਲੂ, ਕੋਈ ਗਾਲ ਨਹੀਂ ਕੱਢੂਗਾ ਉੱਥੇ। ਭਲਾ ਤੁਸੀਂ ਕਿਸੇ ਦੀ ਗੱਡੀ 'ਚ ਗੱਡੀ ਮਾਰੀ ਆ ਤਾਂ ਵੀ ਤੁਹਾਨੂੰ ਨਾ ਗੱਡੀ ਵਾਲਾ ਅਲਫੋਂ ਵੇ ਕਹੇ, ਨਾ ਸੁਰਤਾ ਕਹੇ ਆ ਕੇ ਪੁਲਿਸ ਵਾਲਾ। ਚੁੱਪ ਕਰਕੇ ਨਿਸ਼ਾਨ ਨੁਕਸਾਨ ਵੇਖਣਾ ਕਿਹਦਾ, ਕਿਹਦੀ ਗਲਤੀ ਆ, ਕੱਢ ਕੇ ਨਾਲ ਹੀ ਚਿੱਟ ਦੇ ਕੇ ਚੱਲ ਚਲੇ ਜਾਂਦੇ ਆ। ਫਾਲਤੂ ਗੱਲ ਹੀ ਨਹੀਂ। ਤੇ ਸਾਡੇ ਵਾਲਿਆਂ ਨੇ ਵਿੱਚ ਵਿੱਚ ਉਹ ਵੀ ਲਾ ਦੇ ਪੈਸੇ ਲੈਣ। ਜਦੋਂ ਧੱਕੇ ਨਾਲ ਆਪਾਂ ਕਿਸੇ ਦੀ ਜੇਬ 'ਚ ਪਾਵਾਂਗੇ ਯਾਰ, ਅਗਲਾ ਕਹਿੰਦਾ ਯਾਰ ਸਾਰੇ ਸਰਦਾਰ ਮੂਰਖ ਹੀ ਆ, ਧੱਕੇ ਨਾਲ ਪਾਈ ਜਾਂਦੇ। ਜਿਵੇਂ ਬੀਕਾਨੇਰ ਕਰਿਆ ਆਪਾਂ ਹਸਪਤਾਲ 'ਚ, ਹਸਪਤਾਲ ਵਾਲੇ ਡਾਕਟਰਾਂ ਨੇ ਕਿਹਾ, ਉਹ ਕਹਿੰਦਾ ਸਰਦਾਰ ਜੀ ਅਸੀਂ ਕੀ ਕਰੀਏ, ਸਾਡੇ ਘਰੇ ਆ ਕੇ ਪੈਸੇ ਸਿੱਟ ਜਾਂਦੇ ਆ ਤੁਹਾਡੇ ਸਰਦਾਰ, ਵੀ ਸਾਡੇ ਮਰੀਜ਼ ਦਾ ਧਿਆਨ ਰੱਖਿਓ ਤੁਸੀਂ। ਕਹਿੰਦਾ ਗੁੱਟੀ ਵਾਲੇ ਮਾਰਦਾ ਚਲਾ ਆ ਪਈ ਹੈ ਜੀ ਬੈੱਡ ਤੇ, ਅਸੀਂ ਤਾਂ ਚੱਲੇ। ਕਹਿੰਦਾ ਨਾ ਸਾਡੀ ਭਾਸ਼ਾ ਉਹਨਾਂ ਨੂੰ ਸਮਝ ਆਉਂਦੀ, ਨਾ ਉਹਨਾਂ ਦੀ ਸਾਨੂੰ ਆਉਂਦੀ, ਸਾਨੂੰ ਤਾਂ ਇਹ ਨਹੀਂ ਪਤਾ ਕਹਿੰਦੇ ਕੀ ਆ ਪੰਜਾਬੀ 'ਚ ਉਹ, ਤੇ ਹਿੰਦੀ ਉਹਨਾਂ ਨੂੰ ਆਉਂਦੀ ਨਹੀਂ। ਕਹਿੰਦਾ ਐ ਤੁਰੇ ਜਾਂਦੇ ਚਲਾ ਕੇ ਮਾਰਦਾ ਦਸ ਹਜ਼ਾਰ ਦੀ, ਆਹ ਪਈ ਹੈ, ਚੱਕ ਲਓ ਡਾਕਟਰ ਸਾਹਿਬ, ਮਰੀਜ਼ ਦਾ ਧਿਆਨ ਰੱਖਿਓ, ਕਹਿ ਕੇ ਭੱਜੇ ਆਉਂਦੇ ਆ। ਵੀ ਇਹਦਾ ਵੇਖ ਲਓ ਵੀ ਡਾਕਟਰ ਨੂੰ ਸਮਝ ਲੱਗੀ ਵੀ ਕੀ ਕਿਹਾ। ਉਹ ਕਹਿੰਦਾ ਸਾਨੂੰ ਇਹ ਨਹੀਂ ਸਮਝ ਆਉਂਦੀ ਪੈਸੇ ਦਿੰਦੇ ਕਾਹਦੇ ਆ ਇਹ, ਪਰ ਦਿੰਦੇ ਬਹੁਤ ਹੈ, ਹਰੇਕ ਮਰੀਜ਼ ਵਾਲਾ ਪੈਸੇ ਦੇ ਕੇ ਜਾਂਦਾ। ਉਹ ਹੁਣ ਜਿਹੜੇ ਉੱਥੋਂ ਦੇ ਲੋਕਲ ਮਰੀਜ਼ ਆ ਉਹਨਾਂ ਨੂੰ ਪੁੱਛਣੋਂ ਹਟ ਗਏ, ਉਹ ਪਏ ਤੜਫੀ ਜਾਂਦੇ, ਉਹਨਾਂ ਨੂੰ ਆਏ ਵੀ ਇੱਧਰ ਪੰਜ ਪੰਜ ਦਸ ਦਸ ਹਜ਼ਾਰ ਵਾਲੇ ਮਰੀਜ਼ ਆਈ ਯਾਰ, ਇਹਨਾਂ ਨੇ ਕੀ ਦੇਣਾ ਜੂਆਂ। ਉਹ ਆਪਣੇ ਪੰਜਾਬੀ ਨੂੰ ਗਾਲਾਂ ਕੱਢੀ ਜਾਂਦੇ ਆ ਵੀ ਤੁਸੀਂ ਡਾਕਟਰ ਵਿਗਾੜਤੇ ਯਾਰ, ਡਾਕਟਰ ਪੈਸੇ ਮੰਗਦੇ ਆ, ਹੁਣ ਮੰਗਣ ਲੱਗ ਗਏ। ਬਈ ਜਿਹਦੇ ਘਰੇ ਆਪਾਂ ਕੇਰਾਂ ਤਿੰਨ ਚਾਰ ਲੱਖ ਮਹੀਨਾ ਭੇਜਤਾ, ਉਹਦੇ ਘਰ ਵਾਲੀ ਕਹਿੰਦੀ ਹੋਊਗੀ ਜੀ ਉਹ ਅੱਗੇ ਵਾਲੀ ਤਨਖਾਹ ਕਿਉਂ ਨਹੀਂ ਆਈ, ਉਹ ਲੈ ਕੇ ਆਓ ਨਾ। ਫਿਰ ਉਹ ਖਰਾਬ ਹੀ ਹੋਣਾ ਕੰਮ, ਸਹੀ ਥੋੜ੍ਹੀ ਹੋਣਾ। ਇਸ ਕਰਕੇ ਭਾਈ ਆਪਾਂ ਆਪ ਹੀ ਪਹਿਲ ਕਰਦੇ ਹਾਂ ਯਾਰ। ਮੈਂ ਆਪ ਕਰੀ ਸੀ ਇੱਕ ਵਾਰੀ, ਮੈਂ ਤੁਹਾਨੂੰ ਦੱਸਦਾ। ਪਹਿਲਾਂ ਮੈਂ ਕਹਿੰਦਾ ਮੈਂ ਤੁਹਾਨੂੰ ਇੱਕ ਪਹੇਲੀ ਪਾਉਣਾ, ਇੱਕ ਬਾਤ ਪਾਉਣਾ। ਇੱਕ ਪੁਲ ਹੈ ਨਹਿਰ ਦਾ, ਇੱਧਰਲੇ ਪਾਸੇ ਤਿੰਨ ਚੀਜ਼ਾਂ ਖੜੀਆਂ, ਇੱਕ ਸ਼ੇਰ, ਇੱਕ ਬੱਕਰੀ ਤੇ ਇੱਕ ਫੁੱਲਾਂ ਵਾਲੀ ਟੋਕਰੀ ਆ। ਇਹਨਾਂ ਨੂੰ ਇੱਕ ਇੱਕ ਕਰਕੇ ਪੁਲ ਪਾਰ ਕਰਾਉਣਾ, ਠੀਕ ਹੈ? ਇੱਕ ਇੱਕ ਕਰਕੇ, ਮਤਲਬ ਇਹ ਨਹੀਂ ਹੈਗਾ ਵੀ ਸ਼ੇਰ ਛੱਡਿਆ ਆਂਦਾ, ਫਿਰ ਬੱਕਰੀ ਛੱਡਿਆ ਆਂਦੀ, ਫਿਰ ਫੁੱਲਾਂ ਵਾਲੀ ਟੋਕਰੀ ਛੱਡਿਆ ਆਂਦੀ, ਐਂ ਨਹੀਂ। ਕੱਲੀ ਕੱਲੀ ਚੀਜ਼ ਪਾਰ ਕਰਾਉਣੀ ਹੈ। ਬੱਕਰੀ ਫੁੱਲ ਖਾਂਦੀ ਹੈ ਤੇ ਸ਼ੇਰ ਬੱਕਰੀ ਨੂੰ ਖਾਂਦਾ ਹੈ, ਠੀਕ ਹੈ? ਇਹ ਨਹੀਂ ਹੈਗਾ ਵੀ ਜੇ ਆਪਾਂ ਬੱਕਰੀ ਉਧਰ ਛੱਡ ਆਂਦੀ ਤਾਂ ਆਪਾਂ ਸ਼ੇਰ ਲੈ ਕੇ ਮੁੜ ਕੇ ਸ਼ੇਰ ਛੱਡ ਕੇ ਆ ਕੇ ਬੱਕਰੀ ਖਾ ਜੂ, ਜੇ ਫੁੱਲ ਰੱਖ ਕੇ ਆ ਕੇ ਫੁੱਲ ਖਾ ਜੂ। ਇਹਨੂੰ ਵੇਖੋ ਵੀ ਪਾਰ ਕਰਨਾ ਆਪਾਂ, ਹਨਾ, ਤੇ ਉਹ ਕਿਵੇਂ ਕਰਨਾ, ਕਿਵੇਂ ਹੋਊਗਾ, ਤੁਸੀਂ ਦੱਸੋ ਆਪਦੇ ਦਿਮਾਗ ਨਾਲ।
ਤੇ ਮੈਂ ਨਾ ਜਲੰਧਰ ਚਲਿਆ ਗਿਆ ਪਾਸਪੋਰਟ ਬਣਾਉਣ, ਤੇ ਮੇਰਾ ਕਦੇ ਚਲਾਨ ਨਹੀਂ ਹੋਇਆ ਅੱਜ ਤੱਕ ਕਾਰ ਦਾ, ਨਾ ਕਾਸੇ ਦਾ ਵੀ ਮੇਰਾ ਚਲਾਨ ਨਹੀਂ ਹੋਇਆ ਕਦੇ ਵੀ, ਬਾਬੇ ਦੀ ਕਿਰਪਾ ਸਮਝੋ ਇਹ। ਤੇ ਭਾਈ ਮੈਨੂੰ ਵੀ ਬੜਾ ਮਾਣ ਹੁੰਦਾ ਸੀ, ਮੈਂ ਹਰੇਕ ਵਾਰੀ ਕਹਿੰਦਾ ਮੇਰਾ ਨਹੀਂ ਚਲਾਨ ਹੁੰਦਾ, ਮੇਰਾ ਨਹੀਂ ਚਲਾਨ ਹੁੰਦਾ। ਤੇ ਮੈਂ ਤੇ ਮੇਰੇ ਘਰ ਵਾਲੀ ਗਏ ਨਾਲ ਸ਼ੋਰ, ਤੇ ਭਾਈ ਮੈਂ ਸੀਟ ਬੈਲਟਾਂ ਲਾ ਦਿੱਤੀਆਂ। ਮੈਂ ਕਿਹਾ ਉਹਦੇ ਚੌਂਕ ਜੇ 'ਚ ਪਾਸਪੋਰਟ ਦਫ਼ਤਰ ਹੈ, ਉਧਰੋਂ ਟ੍ਰੈਫਿਕ ਵਾਲੇ ਖੜੇ ਚੌਂਕ 'ਚ, ਉਹਨਾਂ ਨੇ ਉੱਥੇ ਸਾਈਡ ਤੇ ਲਵਾ ਲਈ। ਉਹ ਕਹਿੰਦਾ ਲਾਇਸੈਂਸ ਲਿਆ, ਮੈਂ ਦੇਤਾ ਉਹਨੂੰ ਲਾਇਸੈਂਸ। ਮੇਰੇ ਘਰ ਵਾਲੀ ਨੂੰ ਚਾਅ ਚੜ੍ਹ ਗਿਆ ਨੇ ਮੇਰੇ ਭਾਣਜੇ ਨੂੰ ਫੋਨ ਮਾਰਿਆ ਜਾਦੂ ਨੂੰ, ਕਹਿੰਦੀ ਅੱਜ ਤੇਰੇ ਮਾਮੇ ਦਾ ਚਲਾਨ ਕੱਟਿਆ ਜਾਊ, ਹੋ ਗਿਆ ਕੰਮ। ਤੇ ਮੈਂ ਕਿਹਾ ਹਜੇ ਕਿਹੜਾ ਕੱਟਿਆ ਗਿਆ ਕਮਲ ਕੇ, ਲਾਇਸੈਂਸ ਹੀ ਫੜਿਆ ਉਹਨੇ, ਉਹਨੇ ਕਿਹੜਾ ਗੋਲੀ ਮਾਰਤੀ ਆਪਣੇ। ਮੈਂ ਗਿਆ, ਮੈਂ ਕਹਿੰਦਾ ਚੁਟਕੀ ਦਾ ਕੰਮ ਕਰਿਆ, ਮੈਂ ਲਾਇਸੈਂਸ ਫੜ ਲਿਆ। ਤਾਂ ਮੈਂ ਲਾਇਸੈਂਸ ਫੜਾ, ਇਹ ਕਹਿੰਦੀ ਉਹ ਕਿਵੇਂ? ਮੈਂ ਕਿਹਾ ਦੇਖ ਲੈ ਰੋਬ ਨਾਲ ਲੈ ਕੇ ਆਇਆ। ਨਾ ਤਾਂ ਇਹਨੂੰ ਪਤਾ ਲੱਗਿਆ ਨਾ ਟ੍ਰੈਫਿਕ ਵਾਲੇ ਨੂੰ ਪਤਾ ਲੱਗਿਆ। ਮੈਂ ਸੌ ਰੁਪਈਆ ਐ ਬਰੀਕ ਕਰਦਾ ਗਿਆ, ਕਰਦਾ ਗਿਆ, ਕਰਦਾ ਗਿਆ, ਉਹਦੀ ਪੈਂਟ ਦੀ ਜੇਬ 'ਚ ਪਾਤਾ, ਉਹਨੂੰ ਪਤਾ ਹੀ ਨਹੀਂ ਲੱਗਿਆ ਕਿਹੜੇ ਵੇਲੇ ਪਾਤਾ। ਉਹਨੂੰ ਮੈਂ ਕਿਹਾ ਫੜਾ ਲਾਇਸੈਂਸ, ਕਹਿੰਦਾ ਨਾ ਨਾ ਇਹ ਕਿਵੇਂ ਫੜਾ? ਮੈਂ ਕਿਹਾ ਪੈਸੇ ਪਾ ਦੇ ਤੇਰੀ ਜੇਬ 'ਚ। ਮੈਂ ਕਿਹਾ ਕਿਹੜੀ 'ਚ? ਕਿ ਪੈਂਟ ਦੀ 'ਚੋਂ। ਡਰ ਗਿਆ ਉਹਨੇ ਕਿਤੇ ਵਿਜੀਲੈਂਸ ਵਾਲੇ ਨਾ ਪਾਤੇ ਹੁਣ। ਮੈਂ ਕਿਹਾ ਸੌ ਰੁਪਈਆ ਪਾਤਾ। ਜਦੋਂ ਉਹਨੇ ਹੱਥ ਜਿਹਾ ਮਾਰਿਆ, ਬੱਤੀ ਜੀ ਕੀ ਆ? ਕਹਿੰਦਾ ਮੈਂ ਕਿਹਾ ਇਹੀ ਆ। ਕਹਿੰਦਾ ਕਮਾਲ ਆ ਯਾਰ ਤੇਰੀ, ਕਹਿੰਦਾ ਜਮੀ ਨਹੀਂ ਪਤਾ ਲੱਗਣ ਦਿੱਤਾ। ਮੈਂ ਕਿਹਾ ਵੀਰੇ ਉਧਰੋਂ ਦਾ ਟਾਈਮ ਹੋਈ ਜਾਂਦਾ, ਉਧਰੋਂ ਚਲਾਨ ਕੱਟਿਆ ਗਿਆ, ਬੇਇੱਜ਼ਤੀ ਬਹੁਤ ਹੈ ਮੇਰੀ, ਤਾਰਾਂ ਦੂਰ ਤੱਕ ਖੜਕ ਗਈਆਂ, ਇਸ ਕਰਕੇ ਮੈਂ ਨਹੀਂ ਪਤਾ ਲੱਗਣ ਦਿੰਦਾ। ਮੈਂ ਕਿਹਾ ਕਿਹੜੇ ਵੇਲੇ ਪਾਤਾ ਵੀ। ਇਸ ਕਰਕੇ ਜੇ ਐਂ ਪਾਉ ਦੀ ਜੇਬ 'ਚ ਪੈਸੇ ਪਾ ਦਿਓ, ਨਾਲ ਦੀ ਨਾਲ ਜਿਹੜੇ ਕਾਗਜ਼ ਹੈਗਾ ਫੜ ਲਓ ਤਾਂ ਉਦੋਂ ਹੀ ਫੜਾ ਦੂ, ਉਹਨੂੰ ਪਤਾ ਵੀ ਮੇਰੀ ਜੇਬ 'ਚ ਪੈਸੇ ਪੈ ਗਏ ਯਾਰ, ਗਲਤ ਆ ਕੰਮ। ਜੇਬ 'ਚ ਪਾਇਆ ਪੈਸੇ ਕੰਮ ਹੋ ਜਾਂਦਾ ਜੇ ਵਿਜੀਲੈਂਸ ਵਾਲਿਆਂ ਤੋਂ ਕਰਾਉਣਾ ਹੋਵੇ ਆਰਾਮ ਨਾਲ। ਤੇ ਉਹ ਪਹੇਲੀ ਆ ਭਾਈ, ਹੁਣ ਦੇਖ ਲਓ ਵੀ ਜੇ ਤਾਂ ਬੱਕਰੀ ਨੂੰ ਛੱਡ ਕੇ ਆਉਂਦਾ, ਫੇਰ ਇੱਧਰ ਆਉਂਦਾ, ਫਿਰ ਸ਼ੇਰ ਲੈ ਕੇ ਜਾਂਦਾ, ਤਾਂ ਉਹ ਬੱਕਰੀ ਖਾ ਜੂ, ਤੇ ਜੇ ਫੁੱਲ ਰੱਖ ਕੇ ਆਉਂਦਾ ਤੇ ਫਿਰ ਉਹ, ਤੁਸੀਂ ਦੱਸੋ ਵੀ ਇਹ ਕੱਲੀ ਕੱਲੀ ਚੀਜ਼ ਪਾਰ ਕਿਵੇਂ ਹੋਊਗੀ। ਜਿਹੜਾ ਬੰਦਾ ਕਰੂਗਾ ਤੇ ਉਹ ਆਪਦਾ ਨੰਬਰ ਦੇਵੇ ਮੈਨੂੰ, ਠੀਕ ਹੈ? ਮੈਂ ਉਹਨੂੰ ਫੋਨ ਵੀ ਲਾਉਂਗਾ ਤੇ ਵੀਡੀਓ ਵੀ ਉਹਦੇ ਨਾਂ ਤੇ ਬਣਾਵਾਂਗੇ ਆਪਾਂ ਵੀ ਹਾਂ ਯਾਰ ਬੰਦੇ ਦਾ ਵਾਕਿਆ ਦਿਮਾਗ ਹੈ ਯਾਰ। ਆਪਾਂ ਯਾਰ ਟਰ ਚੈੱਕ ਕਰਿਆ ਕਰਾਂਗੇ ਬੰਦੇ ਦੀ, ਠੀਕ ਹੈ? ਵੀ ਟੱਸ ਬੰਦੇ 'ਚ ਹੈਗੀ ਹੈ ਨਾ, ਬੰਦਾ ਠੋਕਰ ਮਾਰਦਾ, ਇੰਜਨ ਸਟਾਰਟ ਹੈ, ਦਿਮਾਗ ਚੱਲ ਰਿਹਾ, ਇਹ ਚੈੱਕ ਕਰਿਆ ਕਰਨਾ ਆਪਾਂ। ਮਤਲਬ ਮੈਨੂੰ ਵੀ ਨਹੀਂ ਪਤਾ ਕਿਵੇਂ ਆ, ਮੈਂ ਵੀ ਜਦੋਂ ਮੈਂ ਬੁੱਝੀ ਆ ਮੈਂ ਵੀ ਐਂ ਕਿਹਾ ਸੀਗਾ, ਮੈਂ ਕਿਹਾ ਪਹਿਲਾਂ ਬੱਕਰੀ ਛੱਡਿਆ ਹੋਊਗਾ, ਫਿਰ ਸ਼ੇਰ ਛੱਡਿਆ ਹੋਊਗਾ। ਉਹ ਕਹਿੰਦਾ ਤੇ ਫਿਰ ਬ- ਸ਼ੇਰ ਬੱਕਰੀ ਖਾ ਜੂ। ਕਿਉਂ? ਮੈਂ ਕਿਹਾ ਬੱਕਰੀ ਫੇਰੇ ਦਿੰਦੀ ਆ, ਬੱਕਰੀ ਭੱਜ ਗਈ। ਕਹਿੰਦਾ ਇਹ ਨਹੀਂ ਭਜਾਉਣੀ ਨਹੀਂ, ਉੱਥੇ ਹੀ ਰੱਖਣੀ ਹੈ। ਫਿਰ ਮੈਂ ਕਿਹਾ ਵੀ ਮੇਰੀ ਬੇਵਾ ਯਾਰ। ਹੁਣ ਤੁਸੀਂ ਦੱਸਣਾ ਯਾਰ ਵੀ ਇਹ ਕਿਵੇਂ ਪਾਰ ਹੁੰਦੀ ਆ, ਮੈਥੋਂ ਨਹੀਂ ਹੋਈ। ਦੇਖਾਂਗੇ ਕਿਹੜਾ ਕਰਦਾ ਮੇਰਾ ਬਾਈ, ਨਜ਼ਾਰਾ ਹੀ ਆ ਜੂ। ਤੇ ਨੰਬਰ ਦੇ ਦਿਓ ਆਪਦਾ ਥੱਲੇ, ਹਨਾ, ਕਮੈਂਟ ਕਰ ਦਿਓ, ਮੈਂ ਕਾਲ ਕਰ ਲੂੰਗਾ, ਫਿਰ ਮੈਂ ਸਾਰਾ ਕੁਝ ਪੁੱਛ ਲੂੰਗਾ, ਫਿਰ ਮੈਂ ਵੀਡੀਓ ਬਣਾਉਂਗਾ। ਫਿਰ ਆਪਾਂ ਕੱਲ੍ਹ ਨੂੰ ਇਸੇ ਧੁੰਦਲੇ ਕਮਰੇ 'ਚ ਬੈਠ ਕੇ ਰੰਗਾ ਰੰਗ ਪ੍ਰੋਗਰਾਮ ਕਰਾਂਗੇ ਜੀ। ਠੀਕ ਹੈ ਜੀ। ਤੇ ਅੱਜ ਆਪਾਂ ਥੋੜ੍ਹਾ ਜਿਹਾ ਸਾਡਾ ਜਿਹੜਾ ਮਤਲਬ ਕਿ ਫੋਨ ਹੈ, ਉਹ ਮਾਈਕ ਨਹੀਂ ਲੱਗ ਰਿਹਾ ਉਹਦੇ 'ਚ, ਕਿਉਂਕਿ ਉਹ ਆਪਣਾ ਠੀਕ ਹੋ ਜਾਊਗਾ ਕੱਲ੍ਹ ਨੂੰ। ਤਾਂ ਕਰਕੇ ਆਵਾਜ਼ ਦੀ ਸ਼ਿਕਾਇਤ ਆ ਰਹੀ ਸੀ ਮੈਨੂੰ, ਦੋ ਤਿੰਨ ਭਰਾਵਾਂ ਦੇ ਫੋਨ ਵੀ ਆਏ ਸੀ ਵੀ ਬਾਬਾ ਜੀ ਆਵਾਜ਼ ਬਹੁਤ ਘੱਟ ਆਉਣ ਲੱਗ ਗਈ ਸੀ ਵਿੱਚ ਵੀਡੀਓ ਦੇ। ਉਹ ਪਤਾ ਨਹੀਂ ਕਿਵੇਂ ਆਵਾਜ਼ ਚੱਲਦੀ ਚੱਲਦੀ ਆਵਾਜ਼ ਘੱਟ ਜਾਂਦੀ ਹੈ। ਮਾਈਕ ਵੀ ਬਦਲਦੇ ਸੀ ਮੈਂ, ਹੁਣ ਮਾਈਕ ਵੀ ਆਪਣੇ ਡੀ ਜੀ ਆਈ ਦੇ ਮੰਗਾਏ ਆ ਹਾਰ ਕੇ ਮੈਂ, ਉਹ ਆ ਜਾਣਗੇ। ਪਰ ਨਾਲ ਫੋਨ ਵੀ ਵਧੀਆ ਚਾਹੀਦਾ, ਫੋਨ ਵੀ ਚੰਗਾ ਲੈ ਕੇ ਆਉਂਗਾ, ਮੇਰਾ ਆਪ ਦਾ ਫੋਨ ਠੀਕ ਹੋ ਜਾਊਗਾ, ਉਹਦੇ 'ਚ ਆਵਾਜ਼ ਵਧੀਆ ਆਉਂਦੀ ਹੈ। ਠੀਕ ਹੈ ਜੀ। ਤੇ ਵੀਡੀਓ ਨੂੰ ਸ਼ੇਅਰ ਕਰਿਓ ਦੱਬ ਕੇ ਮੇਰੇ ਭਰਾ, ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਪੂਰਾ, ਠੀਕ ਹੈ। ਤੇ ਫਿਰ ਆਪਾਂ ਟਰੱਕ ਚਲਾਵਾਂਗੇ, ਨਾਲੇ ਬੱਸ ਚਲਾਵਾਂਗੇ, ਨਾਲੇ ਆਪਾਂ ਦੁਬਈ ਵੀ ਆਵਾਂਗੇ, ਕਿਉਂਕਿ ਇੱਕ ਮੇਰੀ ਦੁਬਈ ਵਾਲੀ ਵੀਡੀਓ ਵਾਇਰਲ ਹੋਈ ਜਾਂਦੀ ਹੈ, ਜਿਵੇਂ ਮੈਂ ਪੁੱਠੇ ਪਾਸੇ ਸਟੀਅਰਿੰਗ ਤੇ ਬੈਠਾ, ਉਹ ਕਹਿੰਦਾ ਬਾਬਾ ਕੀ ਕਰੀ ਜਾਂਦਾ? ਮੈਂ ਕਿਹਾ ਯਾਰ ਸਮਝ ਨਹੀਂ ਆਉਂਦੀ ਯਾਰ, ਗੱਡੀ ਦੇ ਨਾ ਬਰੇਸ ਆ ਨਾ ਬ੍ਰੇਕ ਆ ਯਾਰ, ਭੱਜੀ ਕਿਵੇਂ ਫਿਰਦੇ ਉਧਰੋਂ ਸਟੀਅਰਿੰਗ ਸਟੀਅਰਿੰਗ ਦਾ ਪੁੱਠੇ ਪਾਸੇ ਲਾਈ ਫਿਰਦਾ। ਮੈਂ ਕਿਹਾ ਪੱਟਿਆ ਗਿਆ ਯਾਰ, ਜਵਾਕ ਨੇ ਲਾਤਾ ਯਾਰ, ਤੇਜ਼ੀ ਚ ਲਾਤਾ ਉਹਨੇ ਕੰਜਰ ਨੇ, ਪੁੱਠੇ ਪਾਸੇ ਲਾਤਾ। ਮੈਂ ਕਿਹਾ ਹੁਣ ਮੈਂ ਇੱਧਰ ਲਈ ਫਿਰਦਾ। ਕਹਿੰਦਾ ਦਿੱਕਤ ਤਾਂ ਨਹੀਂ ਕੋਈ? ਮੈਂ ਕਿਹਾ ਨਾ। ਉਹ ਕਹਿੰਦਾ ਖੜਾ ਤਾਂ ਬਾਬਾ ਤੂੰ ਗੁਰਦੁਆਰੇ ਕੋਲੇ ਆ ਯਾਰ। ਮੈਂ ਕਿਹਾ ਹਾਂ ਗੁਰੂ ਘਰ ਆਇਆ ਮੈਂ ਮੱਥਾ ਟੇਕਣ। ਕਹਿੰਦਾ ਤਾਂ ਦੁਬਈ ਦਾ। ਮੈਂ ਕਿਹਾ ਹਾਂਜੀ। ਕਹਿੰਦੇ ਤਾਂ ਸਟੀਅਰਿੰਗ ਹੀ ਪੁੱਠੇ ਹੱਥ ਹੁੰਦਾ। ਮੈਂ ਕਿਹਾ ਫਿਰ ਮੈਂ ਸੁਪਨੇ ਚ ਹੋਊਂਗਾ ਬਾਈ, ਤਾਂ ਹੋ ਗਿਆ ਹੋਊਗਾ ਜੀ। ਫਿਰ ਮੈਂ ਕਿਹਾ ਐਂ ਚੱਲਦੀ ਹੋਊ ਗੱਡੀ। ਤੇ ਬਾਬਾ ਜੀ ਦੁਬਈ ਦਾ ਗੁਰਦੁਆਰਾ ਸਾਹਿਬ ਆ ਜਿਹੜਾ, ਉਹਦੇ 'ਚ ਇੱਕ ਦੇਖਣ ਵਾਲੀ ਚੀਜ਼ ਹੈ, ਰਾਜੇ ਨੇ ਬਣਾਇਆ ਆਪ, ਰਾਜੇ ਨੇ ਜਗ੍ਹਾ, ਰਾਜੇ ਦਾ ਮਟੀਰੀਅਲ। ਉਹ ਕਹਿੰਦਾ ਪੈਸਾ ਮੇਰਾ, ਬਣਾਉਣਾ ਤੁਸੀਂ ਹੈ, ਅਨੋਖੀ ਚੀਜ਼ ਬਣੇ ਦੁਨੀਆ ਤੇ। ਮੇਰਾ ਗੁਰੂ ਘਰ ਹੈ ਜਿਹੜਾ ਦੁਬਈ ਦਾ, ਤੇ ਉਹ ਇੱਕ ਅਨੋਖੀ ਚੀਜ਼ ਹੈ ਕਿ ਉਹ ਕਿੱਡਾ ਵੱਡਾ ਹਾਲ ਆ, ਜਾ ਕੇ ਦੇਖੋ ਕੋਈ ਪਿੱਲਰ ਨਹੀਂਗਾ, ਕੋਈ ਕੌਲਾ ਨਹੀਂਗਾ ਉਹਦੇ 'ਚ। ਦੇਖੋ ਇੰਜੀਨੀਅਰਾਂ ਦਾ ਦਿਮਾਗ, ਸਾਰੇ ਦੀ ਸਾਰੀ ਬਿਲਡਿੰਗ ਬਿਨਾਂ ਕਾਲਮਾਂ ਤੋਂ ਖੜੀ ਹੈ, ਜਿਵੇਂ ਮਰਜ਼ੀ ਭੱਜੇ ਫਿਰੋ ਅੰਦਰ ਕੋਈ ਕਾਲਮ ਨਹੀਂ। ਤੇ ਜੇ ਆਪਣੇ ਹੁੰਦਾ ਉਹ ਘੱਟ ਤੋਂ ਘੱਟ ਸੌ ਕਾਲਮ ਲਾਉਣਾ ਸੀ ਆਪਾਂ। ਠੀਕ ਹੈ, ਕਿਉਂ ਕਿ ਆਹ ਖਤਮ ਹੈ, ਸੀਮੈਂਟ ਬਜਰੀ ਹੈ ਹੀ ਨਹੀਂ, ਇੱਟਾਂ ਹੈ ਹੀ ਨਹੀਂ ਕੰਮ ਦੀਆਂ, ਪਤਾ ਨਹੀਂ ਕਿੱਥੋਂ ਲਿਆਉਂਦੇ ਆ। ਸਾਡੇ ਯਾਰ ਨੇ ਕੋਠੀ ਪਾਈ ਆ, ਉਹਨੇ ਤੇਜ਼ੀ ਨਹੀਂ ਉਦੋਂ ਪਲਾਸਟਰ ਕਰਿਆ ਸੀ, ਐਂ ਮਾਰਿਆ ਸਾਰਾ ਝੜ ਜਾਂਦਾ, ਇੰਨਾ ਮਾੜਾ ਸੀਮੈਂਟ ਹੈ। ਰਹਿੰਦਾ ਖੂੰਹਦਾ ਇੱਥੇ ਪਤਾ ਨਹੀਂ ਲੱਗਦਾ ਵੀ ਕਿੰਨਾ ਟਾਈਮ ਇਹਨੂੰ ਆਪਾਂ ਭਿਉਂ ਕੇ ਰੱਖਣਾ, ਕਿੰਨਾ ਟਾਈਮ ਇਹਨੂੰ ਆਪਾਂ ਮਸਾਲੇ ਨੂੰ ਭਿੱਜਿਆ ਰੱਖ ਸਕਦੇ ਹਾਂ। ਉੱਥੇ ਤਾਂ ਬਾਈ ਜੀ ਕਿਊਬ ਭਰਦੇ ਆ ਉਹ, ਉਹਨਾਂ ਨੇ ਜਦੋਂ ਆਪਾਂ ਕੰਕਰੀਟ ਲੈ ਕੇ ਗੱਡੀ ਜਾ ਵੜੀ, ਉਹਨੇ ਪਹਿਲਾਂ ਕੰਕਰੀਟ ਮਾੜੀ ਸਟਾਉਣੀ ਆ, ਉਹਨੇ ਕਿਊਬ ਭਰਨਾ। ਕਿਊਬ ਹੁੰਦਾ ਐਂ ਲੋਹੇ ਦਾ ਬਣਿਆ ਵਾ ਹੁੰਦਾ ਉਹ, ਉਹਦੇ 'ਚ ਫਿਰ ਕਿਊਬ 'ਚ ਪਾ ਕੇ ਐਂ ਕਿਊਬ ਚੱਕ ਦੇਣਾ, ਫਿਰ ਉਹਦੇ ਨਾਲ ਫੱਟਾ ਲਾ ਕੇ ਮਿਣਦੇ ਕਿੰਨੇ ਸੈਂਟੀਮੀਟਰ ਹੈ। ਉਹ ਸੈਂਟੀਮੀਟਰਾਂ ਦਾ ਹਿਸਾਬ ਹੁੰਦਾ ਉਹਨੂੰ, ਜੇ ਵੀ ਇੰਨੇ ਸੈਂਟੀਮੀਟਰ ਦਾ ਸਹੀ ਹੈ, ਜੇ ਥੱਲੇ ਜਾ ਵੜੀ ਉਹਨੇ ਕਹਿਣਾ ਡੋਲ ਦੇ, ਕਿਉਂ ਲੇਟ ਹੋ ਗਈ, ਕਰੰਟ ਘੱਟ ਗਿਆ ਮਸਾਲੇ 'ਚ, ਤੇ ਬੰਦਾ ਕਿਵੇਂ ਥੱਲੇ ਆ ਜੂ, ਬਿਲਡਿੰਗਾਂ ਕਿਵੇਂ ਡਿੱਗ ਪੈਣਗੀਆਂ। ਉਹ ਆਪਣੇ ਪਤਾ ਨਹੀਂ ਭੁਚਾਲ ਕਲਕੱਤੇ ਆਉਂਦਾ ਹੁੰਦਾ ਤੇ ਬਿਲਡਿੰਗਾਂ ਬੰਬੇ ਡਿੱਗੀ ਜਾਂਦੀਆਂ ਹੁੰਦੀਆਂ ਹੈਂ। ਤੇ ਫਿਰ ਤਾਂ ਤੁਰਕੀ ਵਾਂਗੂ ਲੱਕੜ ਦੇ ਹੀ ਠੀਕ ਆ, ਜਿਹੜੇ ਹੁਣ ਆ ਗਏ ਬਣੇ ਬਣਾਏ ਮਕਾਨ, ਜੇ ਉਹ ਤੁਰੇ ਆਉਂਦੇ ਆ, ਉਹ ਰੱਖ ਦਿੰਦੇ ਆ ਸੀਮੈਂਟ ਵਾਲੇ ਆਪਣੇ, ਉਹੋ ਜਿਹੇ ਹੁਣ ਲੱਕੜ ਦੇ ਆ ਜਾਣਗੇ, ਉੱਤੇ ਦੂਜਾ ਪੈ ਜਾਇਆ ਕਰੂਗਾ। ਸਾਡੇ ਤਾਂ ਲੱਕੜ ਵੀ ਆ, ਮੈਂ ਤਾਂ ਮਿਸਤਰੀ ਲਾਇਆ ਸੀਗਾ, ਮਿਸਤਰੀ ਹਟਿਆ ਨਹੀਂ, ਵਾਲੇ ਲੱਕੜ ਨੂੰ ਸਿਉਂਕ ਵੀ ਲੱਗ ਗਈ। ਮੈਨੂੰ ਘਰ ਵਾਲੀ ਕਹਿੰਦੀ ਇਹ ਬਦਲਣਾ ਪੈਣਾ, ਮੈਂ ਕਿਹਾ ਸਹੁਰੇ ਤੋਂ ਕਦੋਂ ਪਾਇਆ ਕਦੋਂ ਬਦਲਣਾ ਇਹ, ਤੁਲਾਂ ਦੇ ਕੇ ਖੜਾਇਆ ਸਾਰਾ ਜੁਗਾੜ ਅਸੀਂ ਤਾਂ ਐਲ ਸੀ ਡੀ ਵਾਲਾ, ਭੈੜਾ ਲੱਗਦਾ। ਤੇ ਮਿਸਤਰੀ ਗੇੜੇ ਮਾਰਦਾ ਫਿਰਦਾ ਸੀ ਮੇਰੇ ਕੋਲੇ, ਕਹਿੰਦਾ ਕਿਵੇਂ ਆ ਕੰਮ, ਮੈਂ ਕਿਹਾ ਸਿਰੇ ਦਾ ਬਾਈ, ਆਹ ਅਲਮਾਰੀ ਆ, ਮੈਂ ਕਿਹਾ ਖੁੱਲ੍ਹ ਗਈ ਆ ਤੇਰਾ, ਮੈਂ ਕਿਹਾ ਸਿਉਂਕ ਲੱਗ ਗਈ ਆ। ਉਹ ਪਤਾ ਨਹੀਂ ਕਿਹੜੀ ਲੱਕੜ ਲਾਉਂਦੇ ਆ, ਆਹ ਹੀ ਆ ਹਿਮਾਚਲ ਜੰਮੂ ਕਸ਼ਮੀਰ 'ਚ ਜਾ ਵੜੋ, ਉੱਥੇ ਪਤਾ ਨਹੀਂ ਕਿਹੜੀ ਲੱਕੜ ਦੇ ਹੋਟਲ ਆ ਉਹ, ਕੋਈ ਲੱਗਦਾ ਨਹੀਂ ਗਾ, ਚਾਰ ਚੁਫੇਰੇ ਬਰਫ਼ ਪਈ ਆ ਉੱਤੇ, ਗਿੱਲਾ, ਕੋਈ ਮਤਲਬ ਨਹੀਂ ਉਹਨੂੰ ਹੈ, ਸਾਰੀ ਲੱਕੜ। ਪਤਾ ਨਹੀਂ ਉਹ ਵੱਡੇ ਵੱਡੇ ਦਰਖਤਾਂ ਨਹੀਂ ਲਾਉਂਦੇ ਆ। ਜਿਹੜੀ ਮੈਂ ਤੁਹਾਨੂੰ ਕਿਹਾ ਸੀ ਭਾਈ ਵੀ ਆ ਜਾਓ, ਜੇ ਕਿਸੇ ਨੇ ਮੈਂ ਜੰਗਲ ਵੇਚਣਾ, ਜੇ ਕਿਸੇ ਨੇ ਲੈਣਾ, ਕਿਸੇ ਨੇ ਕੰਟੈਕਟ ਹੀ ਨਹੀਂ ਕਰਿਆ, ਨਹੀਂ ਵੇਚ ਦਿੰਦੇ ਆਪਾਂ, ਵਾਧੂ ਸੀ ਆਪਣੇ ਕੋਲੇ ਉੱਥੇ, ਹੈ ਆਪਣੇ ਕੋਲੇ ਉੱਥੇ ਹੀ ਆ ਸ੍ਰੀਨਗਰ 'ਚ ਹੀ ਆਪਣਾ ਬਾਗ ਆ ਉੱਥੇ ਅਖਰੋਟਾਂ ਦਾ, ਉਹ ਦਰਖਤਾਂ ਵਾਲਾ ਆਪਾਂ ਵੱਢ ਕੇ ਆਪਾਂ ਉੱਥੇ ਅਖਰੋਟ ਲਾਉਣੇ ਆ, ਠੀਕ ਹੈ ਨਾ। ਤੇ ਇੱਕ ਵਾਰੀ ਤੁਹਾਨੂੰ ਅਸੀਂ ਆਹ ਆਪਾਂ ਸਟੂਡੀਓ ਬਣਾ ਰਹੇ ਹਾਂ ਜੀ, ਇਸ਼ੂ ਘੁਮਾ ਕੇ ਦਿਖਾਈ ਪੁੱਤ ਕੈਮਰਾ, ਤਾਂ ਨੂੰ ਵਿਖਾ ਦੇ, ਤਾਂ ਹਜੇ ਅਸੀਂ ਕੰਮ ਬਾਕੀ ਆ ਸਾਡਾ, ਠੀਕ ਹੈ। ਤਾਂ ਬੱਦਲ ਬਣਨਗੇ ਜੀ, ਆਹ ਕੰਧ ਅੱਡ ਹੈ, ਇੱਧਰ ਪਰਦੇ ਲੱਗਣਗੇ, ਠੀਕ ਹੈ, ਇੱਧਰ ਆਹ ਹੈ, ਤੇ ਸਾਰਾ ਜਾਣੀ ਘੈਂਟ ਬਣ ਰਿਹਾ ਤੁਹਾਡੀ ਕਿਰਪਾ ਦੇ ਨਾਲ। ਤੇ ਜਦੋਂ ਪੂਰਾ ਰੈਡੀ ਹੋ ਗਿਆ, ਜਿਵੇਂ ਥੱਲੇ ਆ ਮੈਟ ਲੱਗ ਗਿਆ ਹਨਾ, ਜਦੋਂ ਪੂਰਾ ਰੈਡੀ ਹੋ ਗਿਆ ਫਿਰ ਤੁਹਾਨੂੰ ਦਿਖਾਵਾਂਗੇ ਕਮਰਾ, ਮੂੰਹੋਂ ਬੋਲੂਗਾ ਜਿਹੜਾ ਆ ਗਿਆ, ਭੁੱਖ ਲਿਆ ਕਰੂ ਵੀ ਅੰਦਰ ਬਿਠਾ ਕੇ ਆਪਾਂ ਸਵਾਲ ਪੁੱਛਿਆ ਕਰਾਂਗੇ, ਸਵਾਲ ਦੱਸਿਆ ਵੀ ਕਰਾਂਗੇ, ਪੁੱਛਿਆ ਵੀ ਕਰਾਂਗੇ, ਊੜਾ ਆੜਾ ਪੜ੍ਹਿਆ ਕਰਾਂਗੇ ਇੱਥੇ ਬਹਿ ਕੇ ਆਪਾਂ ਫੱਟੀਆਂ ਪੋਚਿਆ ਕਰਾਂਗੇ। ਫੱਟੀ ਪੋਚੀ ਗਏ ਨੇ, ਸੂਰਜਾ ਸੂਰਜਾ ਫੱਟੀ ਸੁਕਾ, ਨਹੀਂ ਸੁਕਾਉਣੀ ਘਰ ਨੂੰ ਜਾ। ਅਸੀਂ ਸੁਕਾਉਂਦੇ ਹੁੰਦੇ ਸੀ ਗਾਚੀ ਲਾ ਕੇ, ਠੀਕ ਹੈ, ਗਾਚੀ ਲਾ ਕੇ ਫਿਰ ਉਹਨੂੰ ਐਂ ਕਰਨਾ, ਸੂਰਜਾ ਸੂਰਜਾ ਫੱਟੀ ਸੁਕਾ, ਨਹੀਂ ਸੁਕਾਉਣੀ ਘਰ ਨੂੰ ਜਾ। ਫਿਰ ਜਦੋਂ ਸੁੱਕ ਗਈ, ਫਿਰ ਦਵਾਤ ਲੈ ਕੇ, ਫਿਰ ਕਾਨਾ ਲੈ ਕੇ, ਫਿਰ ਉਹਨੂੰ ਪਲੇਟ ਨਾਲ ਘੜ ਕੇ ਕਲਮ, ਫਿਰ ਉਹਦੇ ਤੇ ਲਿਖਣਾ ਊੜਾ ਆੜਾ। ਠੀਕ ਹੈ, ਫਿਰ ਫਿਰ ਪੋਛ ਦੇਣੀ ਆ ਉਹ, ਪੈਨਸਲ ਨਾਲ ਲਿਖਣਾ ਉਹ 'ਤੇ। ਠੀਕ ਹੈ, ਸਲੇਟ ਸਲੇਟ ਤੇ ਥੁੱਕ ਲਾ ਕੇ ਚੱਕ ਦਿੰਦੇ ਸੀ ਕੰਮ। ਉਹ ਕਈ ਤਾਂ ਗੁੱਦ ਜੀ ਲਈ ਫਿਰਦੇ ਤੇ ਅਸੀਂ ਤਾਂ ਥੁੱਕ ਲਾ ਕੇ, ਅਸੀਂ ਤਾਂ ਆਪਦੇ ਕੱਪੜੇ ਨਹੀਂ ਚੱਕ ਦਿੰਦੇ ਸੀ ਸਾਫ਼ ਕਰਕੇ, ਚਲੋ ਮਾਸਟਰ ਜੀ ਸਾਫ਼ ਆ ਜੀ। ਫਿਰ ਲਿਖ ਦੇਣਾ ਸਲੇਟੀ ਨਾਲ ਉਹ 'ਤੇ, ਉਹ 'ਤੇ ਸਲੇਟੀ ਨਾਲ ਲਿਖਦੇ ਹੁੰਦੇ ਸੀ। ਪਹਿਲਾਂ ਤਾਂ ਐਂ, ਪਹਿਲਾਂ ਅੱਜ ਕੱਲ੍ਹ ਦੇ ਜਵਾਕਾਂ ਨੂੰ ਪੁੱਛੋ, ਪੁੱਤ ਸਲੇਟੀ ਕੀ ਹੁੰਦੀ ਹੈ, ਸਲੇਟ ਕੀ ਹੁੰਦੀ ਹੈ, ਫੱਟੀ ਪੋਚਣੀ ਕੀ ਹੁੰਦੀ ਹੈ, ਗਾਚੀ ਕੀ ਹੁੰਦੀ ਹੈ, ਹੈਂ? ਇਹ ਸਵਾਲ ਲਾਜ਼ਮੀ ਪੁੱਛੇ ਇਹਨਾਂ ਨੂੰ, ਨਹੀਂ ਪਤਾ। ਬਸਤਾ ਕੀ ਹੁੰਦਾ? ਹੁਣ ਤਾਂ ਬੈਗ ਹੈ, ਸਾਡੇ ਬਸਤੇ ਹੁੰਦੇ ਸੀ ਬੋਰੀ ਵਾਲੇ, ਫੱਟੀ ਤੇ ਪੱਤੀਆਂ ਲੱਗੀਆਂ ਹੁੰਦੀਆਂ ਸੀ ਸਾਡੇ, ਕਿਉਂਕਿ ਇੱਕ ਦੂਜੇ ਦੇ ਮਾਰ ਕੇ ਤੋੜ ਲੈਂਦੇ ਸੀ। ਮਿਸਤਰੀਆਂ ਨਾਲੇ ਮੇਖਾਂ ਲਾਈ ਜਾਣੇ, ਨਾਲੇ ਨਾ ਕੁੜੀ ਲੜਿਆ ਨਾ ਕਰੇ ਓਏ ਕਮਲੇ ਹੋ ਜੀ, ਸਾਲੇ ਜਵਾਕੋ ਬਹੁਤ ਲੜਦੇ ਹੋ ਤੁਸੀਂ। ਘਰੇ ਕੋਈ ਦੱਸਦਾ ਨਹੀਂ ਹੁੰਦਾ ਸੀ ਲੜ ਲੁੜ ਕੇ ਕੁੱਟ ਕੱਟ ਖਾ ਕੇ। ਉਦੋਂ ਆਹ ਰਿਵਾਜ ਨਹੀਂ ਹੁੰਦਾ ਸੀ ਐਵੇਂ ਹੀ ਮੰਮੀ ਮੇਰੇ ਮਾਰਿਆ, ਨਾ ਨਾ। ਜੇ ਮੰਮੀ ਨੂੰ ਦੱਸਤਾ, ਮੰਮੀ ਹੋਰ ਢਾਹ ਲੈਂਦੀ ਸੀ। ਉਦੋਂ ਬਾਹਰੇ ਬਾਹਰ ਹੀ ਨਿਬੜ ਗਏ, ਬਸ ਠੀਕ ਆ, ਜਿੰਨਾ ਮਰਜ਼ੀ ਕੁਛ ਹੋ ਗਿਆ। ਠੀਕ ਹੈ, ਹੁਣ ਤਾਂ ਜੇ ਕਿਤੇ ਮਾੜਾ ਜਿਹਾ ਮਾਰਿਆ ਤਾਂ ਉਹਦੀ ਮੰਮੀ ਤੁਰ ਪੈਂਦੀ ਹੈ, ਮੇਰੇ ਪੁੱਤ ਦੇ ਮਾਰਿਆ, ਮੇਰੇ ਪੁੱਤ ਦੇ ਖੂਨ ਕਰਤਾ, ਤੇਰੇ ਪੁੱਤ ਨੇ ਛੱਡਣਾ ਨਹੀਂ ਅਸੀਂ। ਆਹ ਲੜਾਈਆਂ ਤੇ ਅਸੀਂ ਨਜ਼ਾਰੇ ਲਏ ਆ ਇਹ ਫੱਟੀਆਂ ਦੇ ਭਾਈ। ਤਿੰਨ ਚਾਰ ਚੀਜ਼ਾਂ ਹੋਰ ਹੁੰਦੀਆਂ ਸੀ, ਸਕੈਚ ਹੁੰਦੇ ਸੀ ਸਾਡੇ ਕੋਲੇ, ਰੰਗ ਸਕੈਚ। ਕਈ ਚੀਜ਼ਾਂ ਇਹੋ ਜਿਹੀਆਂ ਸੀ, ਅਨੋਖੀਆਂ ਹੁੰਦੀਆਂ ਸੀ, ਆਪ ਹੀ ਅਸੀਂ ਸਕੂਲ 'ਚ ਤਿਆਰ ਕਰਨੀਆਂ। ਡੰਡਾ ਅੱਕ ਦਾ ਲਿਆ ਕੇ ਦੇਣਾ ਮੈਡਮਾਂ ਨੂੰ, ਮਾਸਟਰਾਂ ਨੂੰ ਕੁੱਟਣ ਨੂੰ। ਸਾਰਿਆਂ ਨੂੰ ਪਹਿਲਾਂ ਵਾਰੀ ਵੀ ਆਪਦੀ ਹੁੰਦੀ ਸੀ। ਐਂ ਕਰਿਆ ਕਿ ਜਾਂ ਐਂ ਮਗਰ ਐਂ ਕਰਾਉਂਦੇ ਹੁੰਦੇ ਸੀ ਸਾਥੋਂ, ਅਸੀਂ ਕਰਦੇ ਸੀ। ਉਹ ਚੀਜ਼ਾਂ ਗਈਆਂ। ਜਵਾਕ ਤਾਂ ਹੁਣ ਉਹ ਹੋ ਗਏ ਪੋਲੇ। ਅੱਧਾ ਕਰੜਾ ਤਾਂ ਮਾਸਟਰ ਕਰ ਦਿੰਦੇ ਸੀ। ਉਹ ਸਾਡੇ ਹੁੰਦੇ ਮਾਸਟਰ ਐਂ, ਐਡਾ ਮੂੰਹ ਉਹਦਾ, ਸਿਰ ਗੰਜਾ, ਐਂ ਬੋਲ ਥੱਲੇ ਬੋਲ ਕੋ ਉੜਾ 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 ਉੜਾ, ਟਕ, ਉੱਤੋਂ ਬਿੱਠ ਵੱਜੀ ਸਿਰ 'ਚ, ਧਰਾਲਾਂ ਤੁਰੀਆਂ ਆਉਣ ਕੰਨਾਂ ਕੋਲੇ। ਆ ਕੀ ਆ ਗਈ? ਸਾਡੇ ਵਾਲਾ ਉੱਠ ਖੜਿਆ, ਮੇਰੇ ਤਾਏ ਦਾ ਮੁੰਡਾ ਹੀ, ਕਹਿੰਦਾ ਸਰ ਜੀ, ਕਹਿੰਦਾ ਪਾਣੀ ਜਿਹਾ ਉੱਡ ਗਿਆ, ਮੱਖਣੀ ਜਿਹੀ ਰਹਿ ਗਈ ਜੀ। ਕਹਿੰਦਾ ਸਾਫ਼ ਕਰ ਇਹਨੂੰ। ਸਾਫ਼ ਕਰਨ ਨੂੰ ਬੋਰੀ ਚੱਕ ਲਈ ਕੰਜਰ ਦੇ ਨੇ, ਜਿਹੜੀ ਥੱਲੇ ਬੋਰੀ ਮਲਤੀ ਮਾਸਟਰ ਦੇ ਸਿਰ 'ਚ, ਸਾਰੇ ਸਿਰ 'ਚ ਬਿੱਠ ਮਲਤੀ। ਮਾਸਟਰ ਦੇ ਆਏਂ ਲੱਗੇ ਜਿਵੇਂ ਕਿਤੇ ਬਹੁਤ ਉਹ ਬਲੀਚਿੰਗ ਲਾਈ ਹੁੰਦੀ ਅੱਜ ਕੱਲ੍ਹ ਵਾਲੀ। ਮਾਸਟਰ ਤਾਂ ਹੋਰ ਹੋ ਗਿਆ ਵਿਚਾਰੇ ਨੇ ਟੂਟੀ ਥੱਲੇ ਜਾ ਕੇ ਸਿਰ ਧੋਆਇਆ, ਉਦੋਂ ਕਹਿੰਦਾ ਹੱਥ ਪਾਣੀ ਚੱਲ ਕੰਜਰ ਦਾ ਸਾਰਾ ਲਬੇੜਤਾ।
ਤੇ ਉਦੋਂ ਮਾਸਟਰ ਫਿਰ ਫੇਰ ਕੁੱਟਦੇ ਹੁੰਦੇ ਸੀ ਬਾਅਦ ਚ ਇਹੋ ਜਿਹੀਆਂ ਸ਼ਰਾਰਤਾਂ ਤੋਂ। ਜਿਹੜਾ ਹੱਸ ਪਿਆ ਉਹਨੂੰ ਵੀ ਕਹਿਣਾ, ਚੱਲ ਕੰਨ ਫੜ ਤੇ ਡੰਡਾ ਲੈ ਡੰਡਾ। ਮੇਰੇ ਯਾਦ ਹੈ ਕਿ ਸਾਡਾ ਯਾਰ ਹੁੰਦਾ ਸੀ ਸਾਡੇ ਨਾਲ ਸਕੂਲ 'ਚ ਪੜ੍ਹਦਾ ਛੇਵੀਂ ਕਲਾਸ 'ਚ, ਉਹਦੀ ਭੈਣ ਪੰਜਵੀਂ ਸੀ ਤੇ ਰੋਟੀ ਭੈਣ ਕੋਲੇ ਰਹਿ ਗਈ। ਹੁਣ ਭੈਣ ਉਹਦੀ ਉਧਰੋਂ ਬਾਰੀ 'ਚ ਦੇਖਦੀ, ਉਧਰ ਬਾਰੀ ਸੀ ਐਂ ਕਰਕੇ, ਉਹਨੂੰ ਦਿਸ ਗਿਆ, ਕਹਿੰਦੀ ਈ, ਉਹ ਚੱਕ ਕਿਆ ਉਧਰੋਂ ਈ ਆਜਾ, ਕਿਉਂਕਿ ਅਸੀਂ ਸਾਰੇ ਹੱਸ ਪਈ ਕਈ ਤੋਂ। ਉਹਨੂੰ ਗੁੱਸਾ ਆ ਗਿਆ, ਉਹਨੇ ਚੱਕ ਕੇ ਆਪਦੀ ਭੈਣ ਕੋਲੇ ਵਾਪਸ ਹੀ ਮਰ ਗਿਆ ਉੱਠ ਕੇ, ਕਹਿੰਦੇ ਈ ਚੱਕ, ਉਹ ਵੀ ਉੱਧਰ ਦੀ ਆ ਕੇ ਫੜਾ ਦਿੰਦੀ, ਈ ਕੀ ਹੁੰਦਾ? ਤੁਹਾਨੂੰ ਪਤਾ ਹੀ ਆ ਈ ਵਾਲਾ ਸ਼ਬਦ, ਸਾਡੇ ਨਾਲ ਪੜ੍ਹਦਾ ਹੀ ਵਿਚਾਰਾ। ਇਹ ਵੀ ਬੁੱਝਿਓ ਈ ਕੀ ਹੈ, ਇਹਨੇ ਕਿਹਾ ਈ ਰੋਟੀ ਲੈ ਲਾ। ਇਹ ਵੀ ਇੱਕ ਪਹੇਲੀ ਬਣ ਗਈ ਜੀ ਆਪਣੀ, ਹਨਾ? ਦਿਮਾਗ ਵਾਲਾ ਤਾਂ ਬੁੱਝੂਗਾ ਹੀ, ਪਰ ਦੱਸ ਦਿਓ ਫੋਨ ਲਾ ਕੇ, ਹਨਾ? ਠੀਕ ਹੈ ਜੀ, ਤੇ ਮਿਲਦੇ ਆ ਕੱਲ੍ਹ ਨੂੰ। ਆ ਜਰੂਰ ਪਹੁੰਚ ਕੇ ਆਪਣਾ ਨੰਬਰ ਜਰੂਰ ਪਾਇਓ, ਮੇਰੇ ਨਾਲ ਗੱਲ ਜਰੂਰ ਕਰਿਓ ਮੇਰੇ ਭਰਾ। ਆ ਬੰਬ ਡਿੱਗ ਪਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।